ਜਿਸ ਤਰ੍ਹਾਂ ਜੋ ਸਟੇਸ਼ਨ ਚੋਇਸ ਪੋਰਟਲ ਦਾ ਜੋ ਨੋਟੀਫਿਕੇਸ਼ਨ ਆਇਆ ਹੈ, ਉਸ ਦੇ ਨਾਲ ਨਾਲ ਹੀ ਜੋ 5994 ਭਰਤੀ ਤੇ ਇੱਕ ਨਵਾਂ ਕੋਰਟ ਕੇਸ ਦੇਖਣ ਨੂੰ ਮਿਲ ਰਿਹਾ ਹੈ। ਕੀ ਹੈ ਕੋਰਟ ਕੇਸ? ਇੱਕ ਕੰਟੈਂਪਟ ਪਾਈ ਗਈ ਹੈ ਜੋ CWP 6819 2023 ਸੀ, ਪਰਮਿੰਦਰ ਸਿੰਘ ਐਂਡ ਅਦਰਜ਼ ਵਾਲਾ, ਜੋ 30 ਅਪ੍ਰੈਲ ਨੂੰ ਡਿਸੀਜਨ ਆਇਆ ਸੀ ਪੇਪਰ ਏ ਰੀਕੰਡਕਟ ਕਰਵਾਉਣ ਦਾ। ਉਸ ਦੇ ਚੱਲਦਿਆਂ ਹੀ ਜੋ ਇਸ 'ਤੇ ਜੋ ਰਣਜੀਤ ਸਿੰਘ ਐਂਡ ਅਦਰਜ਼ ਵੱਲੋਂ ਹੁਣ ਕੰਟੈਂਪਟ, ਕੋਡ ਆਫ ਕੰਟੈਂਪਟ ਪਾਈ ਗਈ ਹੈ 3604 2024। ਸੋ ਇਸ ਕੰਟੈਂਪਟ ਦਾ ਮਤਲਬ ਜੋ ਆਰਡਰ ਕਹਿਣ ਦਾ ਮਤਲਬ ਪਾਈ ਗਈ ਹੈ, ਜੋ 6819 ਦੇ ਜੋ ਆਰਡਰ ਸੀ ਉਸ ਨੂੰ ਫੋਲੋ ਕਰਕੇ ਜੋ ਐਗਜ਼ਾਮ ਵਗੈਰਾ ਨਹੀਂ ਲਿਆ ਗਿਆ, ਇਹ ਇਸ ਕੰਟੈਂਪਟ ਦਾ ਮੀਨਿੰਗ ਹੋ ਸਕਦਾ ਹੈ। ਬਾਕੀ ਇਸ ਦੀ ਨੈਕਸਟ ਡੇਟ ਹੈ 26 ਸਤੰਬਰ 2024 ਪਈ ਹੈ, ਡਿਸਟ੍ਰਿਕਟ ਫਾਜ਼ਿਲਕਾ। ਦੇਖਦੇ ਹਾਂ ਕੱਲ੍ਹ ਨੂੰ ਕੀ ਹੁੰਦਾ। ਅਰਜੁਨ ਸ਼ੁਕਲਾ ਜੋ ਐਡਵੋਕੇਟ ਨੇ। ਸੋ ਜੋ ਇੱਕ ਵਾਰ ਬੈਂਚ ਜਾਂ ਸੀਰੀਅਲ ਨੰਬਰ ਲਿਸਟਡ ਸ਼ੋ ਨਹੀਂ ਹੋ ਰਿਹਾ, ਸੋ ਸ਼ਾਮ ਤੱਕ ਆ ਜੋ ਸੀਰੀਅਲ ਨੰਬਰ ਆ ਜੋ ਲਿਸਟਡ ਆ ਜੋ ਹੋ ਜਾਵੇਗਾ। ਸੋ ਕੱਲ੍ਹ ਹੀਅਰਿੰਗ ਵਿੱਚ ਦੇਖਦੇ ਹਾਂ ਇਸ ਦਾ ਕੋਈ ਭਰਤੀ 'ਤੇ ਇਫੈਕਟ ਪੈਂਦਾ ਜਾਂ ਨਹੀਂ ਪੈਂਦਾ, ਕੀ ਹੁੰਦਾ। ਬਾਕੀ ਜੋ ਵੀ ਹੋਵੇਗਾ, ਇਸ ਦੀ ਫਾਈਲ ਵਗੈਰਾ ਕਢਵਾ ਕੇ ਜਾਂ ਜੋ ਵੀ ਡਿਫੈਂਡ ਵਗੈਰਾ ਦਾ ਸਿਸਟਮ ਹੈ ਜੋ ਯੂਨੀਅਨ ਦੇਖ ਰਹੀ ਹੈ। ਸੋ ਇਹ ਕੋਰਟ ਕੇਸ ਹੁਣ ਇੱਕ ਵਾਰ ਦੇਖਣ ਨੂੰ ਮਿਲ ਰਿਹਾ 5994 'ਤੇ। ਜਿਸ ਤਰ੍ਹਾਂ ਹੀ ਜੁਆਇਨਿੰਗ ਹੁੰਦੀ ਹੈ, ਕੋਈ ਨਾ ਕੋਈ ਇਸ਼ੂ ਜ਼ਰੂਰ ਦੇਖਣ ਨੂੰ ਮਿਲਦਾ ਹੀ ਹੈ, ਹਮੇਸ਼ਾ ਦੀ ਤਰ੍ਹਾਂ ਹੀ ਜਦੋਂ ਭਰਤੀ ਨੂੰ ਅੱਗੇ ਤੋਰਨ ਦੀ ਗੱਲ ਹੁੰਦੀ ਹੈ। ਸੋ ਬਾਕੀ ਦੇਖਦੇ ਹਾਂ ਨੈਕਸਟ ਕੀ ਪ੍ਰੋਸੈਸ ਹੁੰਦਾ। ਸੋ ਇਹ ਫਿਲਹਾਲ ਹੁਣ ਤੱਕ ਦੀ ਅਪਡੇਟ ਹੈ। So thank you so much ਇਸ ਵੀਡੀਓ ਨੂੰ ਵੇਖਣ ਲਈ।